ਸੰਤ ਬਲਬੀਰ ਸਿੰਘ ਸੀਚੇਵਾਲ ਨੇ ਲੁਧਿਆਣਾ ਦੇ ਵਿੱਚੋਂ ਲੰਘ ਰਹੇ ਬੁੱਢੇ ਨਾਲੇ ਦੀ ਸਫਾਈ ਮੁਹਿੰਮ ਦਾ ਦੂਸਰਾ ਚਰਨ ਸ਼ੁਰੂ ਕਰ ਦਿੱਤਾ ਹੈ। ਦੱਸ ਦਈਏ ਕਿ ਇਸ ਚਰਨ ਹੇਠਾਂ ਬੁੱਢੇ ਨਾਲੇ ਦੇ ਨਾਲ ਜੁੜੀਆਂ ਡਾਂਗਾਂ ਦੇ ਸੀਵਰੇਜ ਤੇ ਗੰਦੇ ਪਾਣੀ ਦੀ ਸਿੱਧੀ ਸਪਲਾਈ ਨੂੰ ਪੂਰੀ ਤਰ੍ਹਾਂ ਨਾਲ ਬੰਦ ਕੀਤਾ ਜਾਵੇਗਾ, ਤਾਂ ਜੋ ਨਾਲੇ ਨੂੰ ਪ੍ਰਦੂਸ਼ਣ ਤੋਂ ਬਚਾਇਆ ਜਾ ਸਕੇ। ਇਸ ਮੁਹਿੰਮ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਅਤੇ ਸੰਤ ਸੀਚੇਵਾਲ ਦੀ ਟੀਮ ਮਿਲ ਕੇ ਕੰਮ ਕਰੇਗੀ। ਉੱਥੇ ਹੀ ਅਧਿਕਾਰੀਆਂ ਦੇ ਵੱਲੋਂ ਕਿਹਾ ਗਿਆ ਹੈ ਕਿ ਬੁੱਢੇ ਨਾਲੇ ਦੇ ਆਸ-ਪਾਸ ਰਹਿੰਦੇ ਲੋਕਾਂ ਅਤੇ ਫੈਕਟਰੀ ਮਾਲਕਾਂ ਨੂੰ ਵੀ ਸਖਤ ਹਦਾਇਤਾਂ ਜਾਰੀ ਕੀਤੀਆਂ ਜਾਣਗੀਆਂ ਕਿ ਕੋਈ ਵੀ ਗੰਦਾ ਪਾਣੀ ਜਾਂ ਕਚਰੇ ਦੇ ਨਾਲ ਨਾਲੇ ਵਿੱਚ ਨਾ ਜਾਵੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਸੰਤ ਸੀਚੇਵਾਲ ਦੇ ਵੱਲੋਂ ਲੁਧਿਆਣਾ ਸੈਂਟਰਲ ਜੇਲ੍ਹ ਦੇ ਨੇੜੇ ਬੁੱਢੇ ਨਾਲੇ ਦੀ ਸਫਾਈ ਦਾ ਪਹਿਲਾ ਚਰਨ ਸ਼ੁਰੂ ਕੀਤਾ ਗਿਆ ਸੀ, ਜਿਸ ਨੂੰ ਲੋਕਾਂ ਦੇ ਵੱਲੋਂ ਚੰਗਾ ਸਹਿਯੋਗ ਮਿਲਿਆ ਸੀ। ਤਾਂ ਹੁਣ ਦੂਸਰੇ ਚਰਨ ਦੇ ਨਾਲ ਉਮੀਦ ਜਤਾਈ ਜਾ ਰਹੀ ਹੈ ਕਿ ਬੁੱਢਾ ਨਾਲਾ ਹੌਲੀ-ਹੌਲੀ ਸਾਫ਼ ਹੋ ਕੇ ਸ਼ਹਿਰ ਵਾਸੀਆਂ ਨੂੰ ਪ੍ਰਦੂਸ਼ਣ ਤੋਂ ਰਾਹਤ ਦੇਵੇਗਾ।
ਲਗਾਤਾਰ ਅ, ਪੂਰਾ ਅ, ਸਾਲ ਤੋਂ ਉੱਪਰ ਹੋ ਗਿਆ। ਕੋਸ਼ਿਸ਼ ਆ ਕਿ ਪਵਿੱਤਰ ਬੁੱਢਾ ਦਰਿਆ ਪਵਿੱਤਰ ਹੋਵੇ। ਉਹਦੇ ਵਾਸਤੇ ਜਿਸ ਤਰ੍ਹਾਂ ਪਿੰਡਾਂ ਵਾਲਾ ਏਰੀਆ ਸੀਗਾ, ਉਹ ਤਕਰੀਬਨ ਨੱਬੇ ਪਰਸੈਂਟ ਕੰਮ ਹੋ ਗਿਆ। ਹੁਣ ਸ਼ਹਿਰਾਂ ਵੱਲ ਧਿਆਨ ਆ। ਤੇ ਇੱਕ ਤਾਂ ਇਹਦੇ ਵਿੱਚ ਜਿਹੜੀਆਂ ਮਸ਼ੀਨਾਂ ਚੱਲ ਰਹੀਆਂ, ਉਹ ਇਹਦੇ ਵਿੱਚੋਂ ਸ਼ਿਲਟ ਜਿਹੜੀ ਹੈ ਇਕੱਠੀ ਕਰ ਰਹੀਆਂ, ਉਹਨਾਂ ਨੂੰ ਦੁਬਾਰਾ ਬਾਹਰ ਕੱਢਣਾ। ਇੱਕ ਤਾਂ ਹੁਣ ਨਾਲ ਉਹਦੇ ਅ, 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 ਕਿਨਾਰੇ ਤੇ ਲਾ ਰਹੇ ਆ, ਤੇ ਦੂਸਰਾ ਉਹਨਾਂ ਨੂੰ ਬਾਹਰ ਕੱਢ ਕੇ ਜਿਹੜਾ ਹੈਗਾ ਉਹਨਾਂ ਨੂੰ ਅ, ਅ, ਲੈ ਕੇ ਜਾਣਾ। ਤੀਸਰਾ ਇਹ ਹੈਗਾ ਕਿ ਇੱਕ ਥਾਂ ਦੇ ਉੱਤੋਂ ਜਿਹੜੀ ਅ, ਡ- ਡੈਂਗਾਂ ਦੀ ਜਿਹੜੀ ਅ, ਲਾਈਨ ਸੀਗੀ, ਉਹ ਟੁੱਟੀ ਹੋਈ ਸੀ। ਵੈਸੇ ਹੁਣ ਉਹ ਬ- ਬੰਦ ਕਰਵਾਈਆਂ ਕੁਝ ਡੈਂਗਾਂ, ਉਹ ਜਿੱਥੋਂ ਪੁਲ ਬਣ ਰਿਹਾ ਉਹਦਾ ਪਾਣੀ ਵਿੱਚ ਆ ਰਿਹਾ ਸੀ, ਜਿਹਦੇ ਨਾਲ ਉਹ ਦੇਖ ਕੇ ਆਏ। ਦੂਸਰਾ ਇੱਕ ਦੋ ਪੁਲੀਆਂ ਜਿਹੜੀਆਂ ਹੈਗੀਆਂ ਅ, ਬਣਾਈਆਂ, ਉਹਨਾਂ ਨੇ ਪਾਣੀ ਨਿਕਲਣ ਲਈ ਜਗ੍ਹਾ ਨਹੀਂ ਛੱਡੀ ਹੋਈ, ਇਸ ਕਰਕੇ ਉਹ ਪਾਣੀ ਪਿੱਛੇ ਵੀ ਰੁਕ ਰਿਹਾ, ਤੇ ਉਹ ਵੀ ਇੱਕ ਪ੍ਰੋਬਲਮ ਸੀ, ਉਹ ਦੇਖ ਕੇ ਆਏ ਆ। ਦੂਸਰਾ ਜਿਹੜਾ ਹੈਗਾ ਇਹਦੇ ਵਿੱਚ ਆ ਜਿਹੜਾ ਅ, ਹੈਬੋਵਾਲ ਟਰੀਟਮੈਂਟ ਪਲਾਂਟ ਆ, ਇਹਨਾਂ ਦਾ ਵੀ ਜਿਹੜਾ ਹੈਗਾ ਅੱਗੇ ਇੱਕ ਪਾਈਪਲਾਈਨ ਟਰੀਟਮੈਂਟ ਪਲਾਂਟ ਲੱਗਣ ਦੇ ਬਾਵਜੂਦ ਇਹਨਾਂ ਦੀ ਅ, ਬਾਹਰ ਜੋੜੀ ਹੋਈ ਸੀ, ਉਹ ਫੜੀ ਆ। ਤੇ ਦੂਸਰਾ ਹੁਣ ਵੀ ਜਿਹੜਾ ਇਹਨਾਂ ਦਾ ਗੋਹਾ ਜਿਹੜਾ ਹੈਗਾ ਪ੍ਰੋਪਰ ਚੱਕ ਨਹੀਂ ਹੋਇਆ, ਜਿਹੜਾ ਵਿੱਚ ਦਰਿਆ ਦੇ ਜਾ ਰਿਹਾ, ਜਿਹਦੇ ਵਾਸਤੇ ਅਸੀਂ ਮੀਟਿੰਗ ਹੁਣ ਥੋੜ੍ਹਾ ਕਰਾਂਗੇ ਕਿ ਜਿੰਨੇ ਜਿੰਨੇ ਪੁਆਇੰਟ ਸਾਨੂੰ ਦਿਸੇ ਆ, ਕਿਤੇ ਕੋਈ ਜਾਲੀ ਦੀ ਸਮੱਸਿਆ, ਉਹ ਵੀ ਜਿਹੜੀ ਹੈਗੀ ਉਹਨਾਂ ਅ, ਦੇ ਵਿੱਚ ਲਿਆਵਾਂਗੇ, ਤਾਂ ਕਿ ਜਿਹੜਾ ਹੈਗਾ ਇੱਥੇ ਜਿਹੜਾ ਪਾਣੀ ਟਰੀਟ ਹੋ ਰਿਹਾ ਅ, ਉਹਦਾ ਕੀ ਹੋ ਰਿਹਾ, ਉਹਦੇ ਵਾਸਤੇ ਵੀ ਜਿਹੜੀ ਹੈਗੀ ਗੱਲਬਾਤ ਇਸ ਕਰਾਂਗੇ।
ਠੀਕ ਹੈ ਜੀ। ਨਹੀਂ, ਤੁਸੀਂ ਲਗ- ਲਗਾਤਾਰ ਕੋਸ਼ਿਸ਼ ਕਰ ਰਹੇ ਹੋ, ਤੁਹਾਨੂੰ ਕੀ ਲੱਗਦਾ ਹੈ ਕਿੱਥੇ ਕਮੀ ਰਹਿ ਜਾਂਦੀ ਹਰ ਵਾਰ? ਤੁਸੀਂ ਇੱਕ ਨਾ ਦੇਖਦੇ, ਬਾਕੀ ਉਹ ਨਵੀਂ ਗੱਲ ਹੋ ਜਾਂਦੀ ਹੈ ਕਿਤੇ ਨਾ ਕਿਤੇ।
ਇਹ ਉਹ ਨਾ ਕਿ ਸਮੱਸਿਆ ਆਪਾਂ ਨੂੰ ਤਾਂ ਪਤਾ ਹੀ ਹੈ ਵੀ ਕਦੋਂ ਦੀ ਹੈ। ਉਹਦੇ ਵਾਸਤੇ ਕੋਈ ਵੀ ਚੀਜ਼ ਹੈ, ਜਿਸ ਤਰ੍ਹਾਂ ਅੱਜ ਵੀ ਕੁਛ ਡੈਰੀਆਂ ਸੀਗੀਆਂ, ਉਹਨਾਂ ਦਾ ਇੱਕ ਪੈਪ ਫੜਿਆ, ਅੱਗੇ ਵੀ ਬੰਦ ਕਰਵਾਇਆ, ਕਿਉਂਕਿ ਜਿਹੜੇ ਲੋਕ ਇਹਨੂੰ ਪ੍ਰਦੂਸ਼ਿਤ ਕਰ ਰਹੇ ਆ ਉਹ ਹਰ ਤਰ੍ਹਾਂ ਦੇ ਨਾਲ ਹਰਬੇ ਵਰਤ ਰਹੇ ਆ ਵੀ ਅਸੀਂ ਦੁਬਾਰਾ ਇਹਦੇ ਵਿੱਚ ਉਹ ਸਿੱਟੀਏ। ਤਾਂ ਅਸੀਂ ਉਹਦੇ ਉੱਤੇ ਰੈਗੂਲਰ ਟੀਮਾਂ ਲਾਈਆਂ ਹੋਈਆਂ, ਜਿੱਥੇ ਪ੍ਰਸ਼ਾਸਨ ਕੰਮ ਕਰ ਰਿਹਾ ਉੱਥੇ ਸਾਡੇ ਆਪਣੇ ਬੰਦੇ ਲਾਏ ਹੋਏ ਆ, ਕੈਮਰੇ ਲਾਏ ਹੋਏ ਗੱਡੀਆਂ ਦੇ ਉੱਤੇ, ਵੀ ਜਿੱਥੇ ਵੀ ਜਿੱਥੇ ਹੈਗੇ ਤੁਸੀਂ ਨੋਟ ਕਰਕੇ ਪ੍ਰਸ਼ਾਸਨ ਨੂੰ ਕਰਾਉਣਾ ਕਿ ਇਹ ਬੰਦ ਕਰਵਾਓ। ਸੋ ਇਹ ਲਗਾਤਾਰ ਲੱਗੇ ਹੋਏ ਆ। ਕੁਛ ਗੱਲ ਜਿਹੜਾ ਹੈਗਾ ਸਰਕਾਰ ਦੇ ਕਰਨ ਵਾਲਾ, ਪ੍ਰਸ਼ਾਸਨ ਦੇ, ਕੁਛ ਜਿਹੜਾ ਹੈਗਾ ਵਾ ਕਿ ਲੋਕਾਂ ਨੂੰ ਜਿਹੜੀ ਹੈਗੀ ਆ ਹੁਣ ਸ਼ਰਮ ਆਉਣੀ ਚਾਹੀਦੀ ਹੈ ਕਿ ਅਸੀਂ ਇਸ ਬਥੇਰਾ ਇਹਨੂੰ ਗੰਦਾ ਕਰ ਲਿਆ, ਹੁਣ ਤਾਂ ਘੱਟੋ ਘੱਟ ਇਹਦਾ ਖਿਆਲ ਕਰੀਏ। ਇਹਦੇ ਵਿੱਚ ਇਹਦਾ ਕਿੰਨਾ ਵੱਡਾ ਨੁਕਸਾਨ ਜਿਹੜਾ ਹੋ ਰਿਹਾ, ਕਿਉਂਕਿ ਹਨੇਰੇ ਸਵੇਰੇ ਇਹਦੇ ਵਿੱਚ ਜਿਹੜੇ ਲੋਕ ਬੋਰੀਆਂ ਭਰ ਭਰ ਕੇ ਸੱਟ ਕੇ ਸੱਟ ਰਿਹਾ, ਉਹ ਵੀ ਮਸਲਾ ਹੈ। ਤੇ ਜਿਹੜੇ ਕੁਛ ਹਨੇਰੇ ਸਵੇਰੇ ਜਿਹੜੇ ਹੈਗੇ ਆ, ਜਿਹੜੇ ਦਿਨੇ ਜਾਂ ਪਾਣੀ ਨਹੀਂ ਕੋਈ ਪਾਉਣ ਦਿੰਦਾ ਜਾਂ ਨਿਗਾਹ ਰੱਖਦੇ ਆ, ਤੇ ਉਹ ਰਾਤ ਨੂੰ ਵੀ ਜਿਹੜਾ ਹੈਗਾ ਫਲੈਕਸੀਬਲ ਪੈਪ ਛੱਡ ਕੇ ਉਹ ਵੀ ਜਿਹੜਾ ਹੈਗਾ ਇਹਨੂੰ ਗੰਦਾ ਕਰਦੇ, ਉਹਨਾਂ ਉੱਤੇ ਵੀ ਨਿਗਾਹ ਰੱਖੀ ਜਾ ਰਹੀ ਹੈ। ਬਾਕੀ ਤਾਂ ਚਾਹੀਦਾ ਹੈ ਕਿ ਸਾਨੂੰ ਇਹ ਜਿਹੜਾ ਕੋਈ ਵੀ ਉਹਦੀ ਹਰ ਇੱਕ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਇਸ ਜਿਹੜਾ ਕਾਰਜ ਚੱਲ ਰਿਹਾ, ਜੇ ਪਵਿੱਤਰ ਹੋਊਗਾ, ਸਾਫ਼ ਹੋਊਗਾ, ਇਹਦਾ ਇਕੱਲਾ ਸ਼ਹਿਰ ਵਾਸੀਆਂ ਨੂੰ ਨਹੀਂ, ਮਾਲਵਾ ਤੇ ਰਾਸ਼ਟਰੀ ਤੱਕ ਇਹਦਾ ਫਾਇਦਾ ਹੋਣਾ, ਸੋ ਇਹਨੂੰ ਇਹਦੇ ਵਿੱਚ ਸ਼ਾਮਲ ਹੋਣਾ ਚਾਹੀਦਾ।
ਤੁਹਾਨੂੰ ਲੱਗਦਾ ਕਿ ਕਿ ਸੀਸੀਟੀਵੀ ਕੈਮਰੇ ਵਗੈਰਾ ਲੈਣੇ ਚਾਹੀਦੇ, ਕਿਉਂਕਿ ਅ, ਜਿਵੇਂ ਅ, ਸ਼ਿਵਪੁਰੀ ਦੇ ਕੋਲ ਦਾ ਏਰੀਆ ਕਈ ਹੈਗਾ, ਕਈ ਜਗ੍ਹਾ ਹੁਣ ਤੇ ਮਤਲਬ ਬੁੱਢਾ ਦਾ ਮਤਲਬ ਥੋੜ੍ਹਾ ਛੋਟਾ ਵੀ ਹੋ ਗਿਆ, ਭੀੜਾ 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 ਹੋ ਗਿਆ ਥੋੜ੍ਹਾ
ਨਹੀਂ, ਨੰਗ ਹੈ ਹੀ ਨਹੀਂ ਸਾਰਾ ਚਾਰ ਚੁਫੇਰੇ ਜਿਹੜੀ ਹੈਗੀ ਹੈ ਜਿਹੜੀ ਨਜਾਇਜ਼ ਕਬਜ਼ੇ ਆ, ਉਹਦਾ ਪਤਾ ਹੀ ਨਹੀਂ ਕਿੰਨਾ ਹੋ ਗਿਆ। ਜਿਹੜਾ ਦਰਿਆ ਤਾਂ ਛੱਡਿਆ ਹੀ ਨਹੀਂਗਾ, ਸਿਰਫ ਇੱਕ ਨਾਲੀ ਜਿਹੀ ਛੱਡੀ ਹੋਈ ਹੈ ਜਿਹਦੇ ਵਿੱਚ ਮਸ਼ੀਨ ਵੀ ਨਹੀਂ ਵੜਦੀ।
ਜੀ।
ਉਹ ਹੁਣ ਜਦੋਂ ਇਹ ਸਾਰੇ ਦੇ ਵਿੱਚ ਲੰਘ ਰਹੇ ਆ ਤਾਂ ਪਤਾ ਲੱਗਦਾ, ਕਿਉਂਕਿ ਦਰਿਆ ਦੇ ਵਿੱਚ ਤਾਂ ਦੋਹੀਂ ਪਾਸਿਆਂ ਤੇ ਕਬਜ਼ੇ ਹੋਏ ਹੋਏ ਆ ਤੇ ਜਿਹੜੀ ਮਸ਼ੀਨ ਆ ਉਹ ਵੀ ਲੰਘਣੀ ਮੁਸ਼ਕਲ ਹੋਈ ਕਈ ਥਾਵਾਂ ਤੇ, ਤਾਂ ਹੁਣ ਮਸ਼ੀਨ ਵੜੀ ਨਹੀਂ ਵਿੱਚ ਕਿਉਂਕਿ ਜਗ੍ਹਾ ਹੀ ਹੈ ਨਹੀਂ ਗੀ।
ਹੂੰ ਹੂੰ।
ਸੋ ਇੰਨਾ ਜਿਹੜਾ ਹੈਗਾ ਕਿ ਇਹਨੂੰ ਕਬਜ਼ੇ ਕਰਨ ਵਾਲਿਆਂ ਨੇ, ਨਜਾਇਜ਼ ਕਬਜ਼ੇ ਕਰਨ ਵਾਲਿਆਂ ਨੇ, ਇਹਨਾਂ ਨੂੰ ਅਸੀਂ ਲਗਾਤਾਰ ਇਹ ਵੀ ਮੁੱਦਾ ਉਠਾ ਰਹੇ ਹਾਂ ਕਿ ਇਹਦੀ ਨਿਸ਼ਾਨਦੇਹੀ ਹੋਣੀ ਚਾਹੀਦੀ ਹੈ, ਦਰਿਆ ਦਾ ਪਤਾ ਲੱਗੇ ਇਹਦਾ ਕਿੰਨਾ ਏਰੀਆ, ਉਹ ਵੀ ਜਿਹੜਾ ਹਜੇ ਨਹੀਂ ਹੋ ਰਿਹਾ, ਉਹਦੇ ਵਾਸਤੇ ਵੀ ਅਸੀਂ ਗੱਲ ਕਰ ਰਹੇ
ਨਹੀਂ, ਕਈ ਥਾਂ।
ਬਾਬਾ ਜੀ, ਈਟੀਪੀ ਦੇ ਵਿੱਚ ਵੀ ਜਿਵੇਂ ਹੁਣ ਜਿਹੜਾ ਪਾਣੀ ਆ ਰਿਹਾ ਹੈਗਾ, ਉਹ ਐਫਲੂਐਂਟ ਆ ਰਹੇ ਨੇ, ਉਹਦੇ ਵਿੱਚ ਵੀ ਇਹ ਗੋਹਾ ਆ ਰਿਹਾ ਹੈਗਾ ਕਾਫੀ।
ਹਾਂ। ਉਹ ਉਹੀ ਜਿਹੜਾ ਹੈਗਾ ਨਾ ਕਿ ਇੱਥੇ ਜਿਹੜਾ ਗੋਹਾ ਚੱਕਣ ਦਾ ਟੈਂਡਰ ਹੋਇਆ, ਹੁਣ ਉਹ ਸ਼ਾਇਦ ਇੱਥੇ ਅੱਜ ਅਸੀਂ ਪਤਾ ਕਰਦੇ ਕਿੰਨਾ ਚੱਕ ਹੋ ਰਿਹਾ, ਕਿੰਨਾ ਰਹਿ ਰਿਹਾ।
ਹੂੰ
ਸਵੇਰ ਨੂੰ ਚੱਕ ਲੈਂਦੇ ਆ, ਬਾਕੀ ਜਿਹੜਾ ਹੈਗਾ ਉਹਨੂੰ ਫਿਰ ਘੋਲ ਦਿੰਦੇ ਆ। ਉਹ ਘੋਲ ਕੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜੀ ਸਾਡੀ ਸੀਵਰੇਜ ਵਾਲੀ ਲਾਈਨ ਆ ਉਹਦੇ ਵਿੱਚ ਐਡ ਕਰ ਦਿੰਦੇ ਆ।
ਹੂੰ ਹੂੰ
ਅੱਗੇ ਵੀ ਇੱਥੋਂ ਬੰਦ ਕਰਾਇਆ, ਇਕੱਲਾ ਡੈਰੀਆਂ ਵਾਲੇ ਹੀ ਨਹੀਂ, ਇਹ ਪਲਾਂਟ ਵਾਲਿਆਂ ਦੀ ਵੀ ਇੱਕ ਲਾਈ ਹੋਈ ਸੀਗੀ ਵੀ ਇਹਨੂੰ ਚੈੱਕ ਕਰਨ ਦੀ, ਸਾਫ਼ ਕਰਨ ਦੀ ਬਜਾਏ ਵਿੱਚ ਇਹਦੇ ਉਹਦੇ ਛੱਡ ਦਿਓ, ਆਪੇ ਤੁਰਿਆ ਜਾਊਗਾ। ਇੱਕ ਟ੍ਰੀਟਮੈਂਟ ਪਲਾਂਟ ਬਿਲਕੁਲ ਜਿਹੜਾ ਹੈਗਾ ਉਹ ਰੱਦੀ ਕਰ ਦਿੱਤਾ ਇਸ ਗੋਹੇ ਨੇ, ਕਿਉਂਕਿ ਉਹ ਇੰਨਾ ਗੋਹਾ ਚੱਕ ਨਹੀਂ ਸਕਦਾ ਤੇ ਉਹ ਬਹੁਤ ਉਹਦੀ ਜਿਹੜੀ ਹੈਗੀ ਇੱਕ ਸੌ ਪੰਜਾਹ ਐਮ ਐਲ ਡੀ ਜਿਹੜਾ ਹੈਗਾ ਉਹਦਾ ਬੁਰਾ ਹਾਲ ਆ।
ਹੂੰ ਹੂੰ ਹੂੰ।
ਉਹਦੇ ਵਾਸਤੇ ਅਸੀਂ ਲਗਾਤਾਰ ਯਤਨ ਕਰ ਰਹੇ ਹਾਂ ਕਿ ਜੇ ਗੋਹਾ ਹਟੇ ਤਾਂ ਟ੍ਰੀਟਮੈਂਟ ਪਲਾਂਟ ਠੀਕ ਹੋ ਜੂ, ਹੁਣ ਉਹ ਵੀ ਟਰੀਟ ਕਰਨ ਨੂੰ ਹਟ ਜੂਗਾ। ਨਹੀਂ ਤਾਂ
ਆਖਰੀ ਸਵਾਲ ਇੱਕ ਹੈਗਾ ਜੀ, ਅ, ਤੁਸੀਂ ਕਰ ਰਹੇ ਹੋ ਕਿ ਐਮਸੀ ਵੀ ਕਿੱਥੇ ਕਿੱਥੇ ਕਸੂਰ ਹੋਇਆ, ਕਿਉਂਕਿ ਪਿੱਛੇ ਇੱਕ ਕੇਸ ਗਿਆ ਸੀ ਹੈਬੋਵਾਲ ਦੇ ਕੋਲ ਨਾ ਦ- ਇਹਨਾਂ ਸੜਕ ਬਣਾਈ, ਦਰਿਆ ਦਾ ਜਿਹੜਾ ਏਰੀਆ ਛੋਟਾ ਕਰ ਦਿੱਤਾ, ਇਸ ਨੇ ਐਨਜੀਟੀ 'ਚ ਕਿਹਾ ਕੇਸ ਤੇ ਕਮੇਟੀ ਬਣੀ, ਉਹਦੇ ਕਿ ਐਮਸੀ ਵੀ ਕਿਤੇ ਨਾ ਕਿਤੇ ਕਸੂਰਵਾਰ ਹੈਗੀ ਹੈ।
ਉਹ ਆ ਨਾ ਕਿ ਜੋ ਵੀ ਕਬਜ਼ਾ ਉੱਦਾਂ ਨਹੀਂ ਹੁੰਦਾ, ਕੋਈ ਨਾ ਕੋਈ ਉਹਨੂੰ ਕਰਾਉਂਦਾ, ਉਹਦੇ ਪਿੱਛੇ ਕੋਈ ਨਾ ਕੋਈ ਤਾਕਤ ਹੁੰਦੀ, ਚਾਹੇ ਐਮ ਪੀ ਏ ਹੋਵੇ ਚਾਹੇ ਕੋਈ ਹੋਰ ਹੋਵੇ, ਕੋਈ ਨਾ ਕੋਈ ਤਾਂ ਉਹ ਉਹਦਾ ਸਾਨੀ ਸਹਿ ਭਰਦਾ ਤਾਂ ਹੀ ਹੁੰਦਾ, ਕਿਉਂਕਿ ਬਾਹਰੋਂ ਆਣ ਕੇ ਤਾਂ ਕਿਸੇ ਨੇ ਕਰਨਾ ਨਹੀਂ, ਨਾ ਬਾਹਰੋਂ ਆ ਕੇ ਕਿਸੇ ਨੇ ਰੋਕਣਾ। ਕਰਨ ਵਾਲਾ ਵੀ ਇੱਥੇ ਦਾ ਵਾ ਤੇ ਕਰਾਉਣ ਵਾਲੇ ਵੀ ਇੱਥੇ ਦੇ ਆ। ਜੇ ਕੋਈ ਨਜਾਇਜ਼ ਕਰਦਾ ਵਾ, ਉੱਥੇ ਪ੍ਰਸ਼ਾਸਨ ਨੂੰ ਚਾਹੀਦਾ ਤੇ ਉਹਨੂੰ ਰੋਕਿਆ ਜਾਵੇ, ਉਹਦੇ ਤੇ ਤੁਰੰਤ ਕਾਰਵਾਈ ਜਾਵੇ ਜਾਵੇ ਤਾਂ ਕਿ ਜਿਹੜਾ ਹੈਗਾ ਘੱਟੋ ਘੱਟ ਜਿਹੜੀ ਹੈਗੀ ਇਹਨੂੰ ਬੁੱਢੇ ਦਰਿਆ ਨੂੰ ਆਪਾਂ ਸਮਾਪਤ ਤਾਂ ਕਰ ਨਹੀਂ ਸਕਦੇ। ਜੇ ਅਸੀਂ ਇਹਦੇ ਇਹਨੂੰ ਜਿਹੜਾ ਹੈ ਛੋਟਾ ਕਰੀ ਜਾਵਾਂਗੇ ਤੇ ਪਾਣੀ ਜਿਹੜਾ ਤੁਹਾਡੇ ਘਰਾਂ ਵਿੱਚ ਆਊਗਾ, ਸੋ ਹੜ੍ਹ ਆਉਣਗੇ, ਨੁਕਸਾਨ ਹੋਊਗਾ। ਸੋ ਇਹ ਬਹੁਤ ਗਲਤ ਹੈ। ਸਾਨੂੰ ਸਾਰੇ ਲੋਕਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈ ਕਿ ਨਜਾਇਜ਼ ਕਬਜ਼ੇ ਹਟਾਏ ਜਾਣ।
ਠੀਕ ਹੈ।